ਹਾਂਜੀ ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਲਓ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ ਆਪਾਂ ਨੂੰ। ਉੱਠਦੇ ਆ ਹੌਲੀ ਹੌਲੀ ਤੇ ਥੋੜਾ 7:30, 7 ਵੱਜ ਗਏ। ਤੇ ਹੁਣ ਕਿਹੜਾ ਬਾਰੀਆਂ ਹੁੰਦੀਆਂ, ਪਰ ਲੇਟ ਲੂਟ ਹੋ ਹੀ ਜਾਂਦੇ, ਉੱਠਦੇ ਹੌਲੀ ਹੌਲੀ। ਚਲੋ ਉੱਠਦੇ ਆ ਫਿਰ ਤੇ ਕਰਦੇ ਆ ਕੰਮ ਧੰਦਾ, ਬਣਾਉਂਦੇ ਆ ਵੀਡੀਓ, ਹਨਾ। ਚਲੋ ਫਿਰ ਠੀਕ ਹੈ। ਚਲੋ ਬਾਬਿਓ, ਤੇ ਹੁਣ ਸਭ ਤੋਂ ਪਹਿਲਾਂ ਉੱਠ ਪਏ ਆਪਾਂ ਤੇ ਹੁਣ ਚੱਲ ਕੇ ਖੇਤ ਮੂੰਗੀ ਮਾਂਗੀ ਵੇਖ ਆਈਏ ਚੱਲ ਕੇ ਨਾ। ਉਹਦੇ ਵੀ ਜਿਸ ਨਾਲ ਗੇੜਾ ਗੂੜਾ ਮਾਰਾਂ ਫਿਰ, ਕਈ ਦਿਨ ਹੋ ਗਏ ਨਾ ਵੀ ਨਹੀਂ ਜਾਇਆ ਖੇਤ, ਤੇ ਹੁਣ ਮੈਂ ਚੱਲ ਖੇਤ ਵੀ ਜਾ ਆਈਏ ਦਿਨ ਮਾੜਾ ਤੜਕੇ ਤੜਕੇ, ਤੇ ਨਾਲੇ ਗੇੜਾ ਗੂੜਾ ਵੱਜੂ, ਮੁੜ ਕੇ ਫਿਰ ਚੱਲਾਂਗੇ ਮਨਪ੍ਰੀਤ ਕੋਲੇ, ਉੱਥੇ ਚੱਲ ਕੇ ਪਾਉਣੇ ਆਪਣੇ ਪੱਠਿਆਂ ਨੂੰ ਬਦਾਮ ਬਦੂਮ। ਤੇ ਚਲੋ ਫਿਰ ਚੱਲੀਏ। ਲਓ ਜੀ, ਸਭ ਤੋਂ ਪਹਿਲਾਂ ਚੱਲਦੇ ਆ ਬਾਦਲ, ਤੇ ਬਾਦਲ ਤੇਲ ਤੂਲ ਪਵਾ ਲਈਏ ਮੋਟਰਸਾਈਕਲ ਤੇ ਨਾ, ਜਮਾਂ ਥੋੜਾ ਸੀ, ਤੇ ਫੇਰ ਚੱਲਦੇ ਆ ਖੇਤ। ਲਓ ਬਾਬਿਓ, ਤੇ ਪਹਿਲਾਂ ਮੈਂ ਸਭ ਤੋਂ ਪਹਿਲਾਂ ਗਾਂਹ ਵਾਲੇ ਖੇਤ ਚੱਲ ਵੜੀਏ, ਗਾਂਹ ਗੇੜਾ ਗੂੜਾ ਮਾਰ ਆਈਏ ਮੈਂ ਕਿਹਾ। ਤੇ ਹੁਣ ਗਾਂਹ ਵਾਲੇ ਖੇਤ ਆਏ ਸੀਗੇ, ਤੇ ਆਹ ਨੀ ਗੱਲ ਦਾ ਚੱਕਰ ਪਤਾ ਲੱਗਿਆ ਮੈਨੂੰ ਯਾਰ, ਪਾਣੀ ਛੱਡ ਕੇ ਗਿਆ ਹੈ ਡੈਡੀ ਕਿ ਕੀ ਚੱਕਰ ਬਣ ਗਿਆ ਨਾ, ਪਤਾ ਨਹੀਂ ਪਾਣੀ ਖਾਣੀ ਟੁੱਟ ਗਿਆ ਗਾਂਹ ਸੀ ਕਿਵੇਂ ਕੁਛ ਸੀ, ਇਹ ਚੀਜ਼ ਦੀ ਨੀ ਤੱਕ ਆਈ ਮੈਨੂੰ। ਮੇਰੇ ਹਿਸਾਬ ਨਾਲ ਪਾਣੀ ਯਾਰ ਢੱਕਣ ਜਾਂ ਤਾਂ ਖੋਲ੍ਹਿਆ ਕਿਸੇ ਨੇ, ਨਹੀਂ ਯਾਰ ਮੂੰਹ ਹੀ ਤਾਂ ਕਰੇ ਪਏ ਆ। ਪਾਣੀ ਮੇਰੇ ਹਿਸਾਬ ਨਾਲ ਛੱਡਿਆ ਹੀ ਹੋਊ ਯਾਰ, ਪਾਣੀ ਬਹੁਤ ਜ਼ਿਆਦਾ ਸੀ ਮਤਲਬ ਕੱਸੀ ਦਾ, ਤੇ ਪਾਣੀ ਲੱਗੇ ਬਹੁਤ ਪਿਆ, ਉਹ ਵੇਖੋ ਉਹ ਤੱਕ ਭਿੱਜਿਆ ਪਿਆ। ਇਹ ਪਾਣੀ ਲਾਉਣਾ ਤਾਂ ਹੈ ਨਹੀਂ ਸੀ। ਚਲ ਘਰੇ ਚੱਲ ਕੇ ਪੁੱਛਦੇ ਆ, ਕੋਈ ਨਹੀਂ ਕਰਾਂ ਹੁਣ ਦੂਜੇ ਖੇਤ ਮੂੰਗੀ ਮਾਂਗੀ ਵੇਖ ਲਈਏ ਆਪਣੀ ਉੱਗਰੀ ਕਿ ਨਹੀਂ ਉੱਗਰੀ, ਉਹਦੇ ਬੀਜੀ ਜਿਹੜੀ ਹੈ ਨਾ। ਤੇ ਚਲੋ ਫਿਰ ਚੱਲਦੇ ਆ ਤੇ ਵੇਹਣੇ ਆ ਫਿਰ ਚੱਲ ਕੇ। ਲਓ ਜੀ, ਆ ਗਏ ਆਪਾਂ ਦੂਜੇ ਖੇਤ ਹੁਣ, ਠੀਕ ਹੈ। ਤੇ ਪਾਣੀ ਪੂਣੀ ਚੜਿਆ ਨਾ, ਪਾਣੀ ਹੁਣ ਉੱਪਰ ਚੜ੍ਹ ਕੇ ਕਰੂ ਵੀ ਕੀ, ਹੁਣ ਤਾਂ ਝੋਨੇ ਲੱਗਣੇ, ਕੱਢ ਲੈਣਗੇ ਲੋਕ, ਪਾਣੀ ਛੱਡਦੇ ਥੋੜੀ ਹੈਗੇ, ਪਾ ਦੇਣਗੇ ਜਰਾਕਾਂ। ਤੇ ਮੂੰਗੀ ਮਾਂਗੀ ਦੇਖ ਲਈਏ ਬਾਬਿਓ ਕੀ ਰਿਜ਼ਲਟ ਦਿੰਦੀ ਹੈਗੀ। ਬਾਕੀ ਮੱਕੀ ਵੀ ਸੋਹਣੀ ਉੱਗਰੀ ਪਈ ਇੱਥੇ ਨਾ, ਠੀਕ ਹੈ, ਕੰਮ ਓਕੇ ਹੈ। ਹੁਣ ਮੂੰਗ ਦੇਖ ਲਈਏ, ਮੂੰਗ ਕੀ ਦਾਲ, ਵੀ ਮੂੰਗੀ ਕੀ ਦੱਸ ਰਹੀ ਹੈ। ਹਜੇ ਤੱਕ ਤਾਂ ਲੱਗਦਾ ਵੀ ਬਹੁਤ ਵਧੀਆ ਉੱਗਰੀ ਜਾਂਦੀ ਹੈ। ਬਾਕੀ ਐ ਪਤਾ ਲੱਗੂਗਾ ਹਨਾ। ਇੱਕ ਓੜਾ ਛੱਡ ਕੇ ਬੀਜੀ ਸੀ, ਠੀਕ ਹੈ, ਜਿਵੇਂ ਆਹ ਛੱਡਤਾ, ਆਹ ਵੀ ਛੱਡਤਾ, ਇਹ ਚ ਬੀਜਤੀ। ਨਹੀਂ, ਮੂੰਗੀ ਫਸਟ ਕਲਾਸ ਆਈ ਜਮਾਂ, ਜਮਾਂ ਸਿਰਾ ਲੱਗੀ ਪਈ ਸਿਰਾ, ਇਦੂੰ ਉੱਤੇ ਹੋਰ ਕੁਛ ਨਹੀਂਗਾ। ਬਹੁਤ ਵਧੀਆ ਮੂੰਗੀ। ਪਰਲੇ ਚ ਵੇਖ ਲਈਏ, ਉਹ ਚਮਕੀ ਜਾਂਦੀ ਸਾਹਮਣੇ, ਉਹ ਦਿਸੀ ਜਾਂਦੀ ਹੈਗੀ। ਚਲੋ ਕੋਲੇ ਚੱਲ ਕੇ ਵੇਖਦੇ ਆ ਕਰਾਂ। ਲਓ ਜੀ, ਹੁਣ ਇੱਥੇ ਵੇਖ ਲਈਏ ਮੂੰਗੀ, ਤੁਹਾਨੂੰ ਇੱਥੋਂ ਦੀਂਹਦੀ ਹੋ ਗਿਆ, ਤੁਹਾਨੂੰ ਬਹਿ ਕੇ ਦਿਖਾ ਦਿੰਦਾ ਮੈਂ। ਇਹ ਆਹ ਓੜੇ ਚ ਵੇਖ ਲਓ, ਇਹ ਚ ਹੈ ਨਹੀਂ, ਇਹ ਚ ਵੇਖ ਲਓ, ਇਹ ਚ ਹੈ ਨਹੀਂ ਤੇ ਇਹ ਚ ਵੇਖ ਲਓ। ਨਹੀਂ, ਮੂੰਗੀ ਬਹੁਤ ਸੋਹਣੀ ਉੱਗਰੀ ਹੈ, ਬਹੁਤ ਜ਼ਿਆਦਾ ਵਧੀਆ ਉੱਗਰੀ। ਸਾਰੀ ਜਿਹੜੀ ਹਰੀ ਹਰੀ ਦਿਸੀ ਨਾ, ਸਾਰੀ ਮੂੰਗੀ ਹੈ, ਸਟਾਰ 444। ਤੇ ਹੁਣ ਵੇਹਣੇ, ਪਹਿਲੇ ਸਾਲ ਬੀਜੀ ਹੈ, ਵੇਖਾਂਗੇ ਤਾਂ ਕੀ ਰਿਜ਼ਲਟ ਰਹਿੰਦਾ ਹਨਾ।
ਵੀ ਜੇ ਵਧੀਆ ਲੱਗੀ ਕੰਮ ਹਨਾ, ਤੇ ਫਿਰ ਬੀਜ ਦਿਆ ਕਰਾਂਗੇ, ਤੇ ਜੇ ਕੰਮ ਘੜਿੱਚ ਲੱਗਿਆ ਫਿਰ ਕੈਂਸਲ। ਬਾਕੀ ਗਿੱਲੇ ਗਿੱਲੇ ਬੀਜੀ ਮੂੰਗੀ, ਤੇ ਮੂੰਗੀ ਬਹੁਤ ਸੋਹਣੀ ਉੱਗਰੀ ਹੈਗੀ, ਵਧੀਆ ਉੱਗਰੀ ਪਈ ਹੈ, ਫਸਟ ਕਲਾਸ ਸਾਰੀ। ਤੇ ਚਲੋ ਬਾਬਿਓ, ਹੁਣ ਚੱਲਦੇ ਆਂ ਘਰੇ, ਤੇ ਘਰੇ ਥੋੜ੍ਹਾ ਹਸਪਤਾਲ ਜਾ ਕੇ ਆਉਣਾ ਗਾ, ਤੇ ਦਵਾਈ ਦਵੂਈ ਦਵਾ ਕੇ ਲਿਆਉਣੀ ਹੈ ਨਾ ਘਰੇ, ਤੇ ਫੇਰ ਚੱਲਾਂਗੇ ਮਨਪ੍ਰੀਤ ਦੇ ਕੋਲੇ। ਤੇ ਚਲੋ ਫਿਰ ਚੱਲਦੇ ਹਾਂ ਹੁਣ। ਹਾਂਜੀ ਬਾਬਿਓ, ਤੇ ਘਰੇ ਆ ਕੇ ਰੋਟੀ ਰਾਟੀ ਖਾ ਲਈ ਤੇ ਬਾਦਲ ਆਏ ਸੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਠੀਕ ਹੈ, ਵੀ ਦਵਾਈ ਦਵਾਉਣੀ ਮਾਤਾ ਨੂੰ, ਹਸਪਤਾਲ ਚ ਆਏ ਸੀ ਮਾਤਾ ਨੂੰ ਦਵਾਈ ਦਵਾਉਣ, ਤੇ ਬਾਹਰ ਖੜੇ ਹੁਣੀ ਆਏ ਆ ਜੇ, ਤੇ ਪਰਚੀ ਪੁਰਚੀ ਕਟਾ ਲਈ, ਟਾਈਮ ਲੱਗੂ ਥੋੜ੍ਹਾ ਹਜੇ, ਤੇ ਘੰਟਾ ਡੇਢ ਘੰਟਾ ਲੱਗ ਸਕਦਾ ਨਾ, ਤੇ ਫੇਰ ਚੱਲਦੇ ਆਪਾਂ ਘਰੇ, ਫੇਰ ਦਿਖਾਉਣੇ ਨੂੰ। ਹਾਂਜੀ ਬਾਬੇ, ਜਮਾਂ ਥਕਾ ਤੀ ਅੱਜ ਤਾਂ, ਹਜੇ ਹਸਪਤਾਲ 'ਚ ਹੀ ਫਿਰਦੇ ਆਂਗੇ, ਠੀਕ ਹੈ, ਵੇਖ ਸਕਦੇ ਹੋ ਹਸਪਤਾਲ ਹੀ ਆ। ਤੇ ਟਾਈਮ ਮੈਂ ਤੜਕੇ 10 ਵਜੇ ਦਾ ਆਇਆ ਗਾ, ਤੇ ਰੱਬ ਤੁਹਾਡਾ ਭਲਾ ਕਰੇ, ਟਾਈਮ ਹੋ ਗਿਆ 1 ਵੱਜ ਕੇ 43 ਮਿੰਟ ਹੋ ਗਏ, 4 ਘੰਟੇ ਹੋਣ ਵਾਲੇ ਆ। ਤੇ ਜਮਾਂ ਪੋਲੇ ਹੀ ਪਾਤਾ ਜਮਾਂ ਡਾਕਟਰਾਂ ਨੇ ਤਾਂ, ਗੱਲ ਕਿਹੜਾ ਸੁਣਦੇ ਹੈਗੇ। ਹੁਣ ਵਾਰੀ ਆਈ ਆ, ਹੁਣ ਦਵਾਈ ਦਵੂਈ ਲਈ ਜਾਂਦੇ ਆ, ਫੇਰ ਚੱਲਦੇ ਆ ਘਰੇ। ਤੜਕੇ ਦਾ ਪਰ ਆਈਂ ਖੜ੍ਹਾ ਬਸ ਪਸ਼ੂਆਂ ਨੂੰ, ਨਾ ਬੈਠਣ ਨੂੰ ਥਾਂ, ਨਾ ਖੜ੍ਹਨ ਨੂੰ ਥਾਂ ਇੱਥੇ। ਚਲੋ ਬਾਬਾ ਚੱਲਦੇ ਆ ਦਵਾ ਦਵ ਘਰ ਨੂੰ, ਦਵਾਈ ਲੈ ਲਈਏ ਕੇਰਾਂ ਹਨਾ, ਤੇ ਕਰਦੇ ਹੁਣ ਤਾਂ ਜਾ ਕੇ ਗੱਲਬਾਤ ਆਪਾਂ। ਲਓ ਬਾਬਿਓ, ਤੇ ਬਾਲ ਨੂੰ ਆ ਗਏ ਸੀਗੇ ਆਪਾਂ ਨਾ, ਠੀਕ ਹੈ। ਤੇ ਹੋਰ ਹੀ ਕੰਮ ਹੋਇਆ ਇੱਕ ਯਾਰ, ਰਾਤ ਮੈਂ ਤਾਂ ਤੜਕੇ ਕਬੂਤਰ ਛੱਡੇ ਨਾ ਹੈ, ਤੇ ਘਰ ਦੇ ਕੋਲ ਛੱਡੇ ਸੀਗੇ, ਇਹਨਾਂ ਨੇ ਘਰਦਿਆਂ ਨੇ ਵੇਖਿਆ ਵੀ ਨਹੀਂ ਕੀ ਚੱਕਰ ਬਣਿਆਗਾ। ਤੇ ਊਂ ਬਾਕੀ ਕਬੂਤਰ ਬਈ ਬਾਬੇ ਆਪਣੇ ਸਾਰੇ ਸੈੱਟ ਆ, ਜਿਵੇਂ ਸਾਰੇ ਤਾਂਹ ਬੈਠੇ ਆ। ਤੇ ਇੱਕ ਆਪਣੇ ਬੱਚੇ ਨੂੰ ਬਿੱਲੀ ਮਾਰ ਗਈ ਰਾਤ ਵੀ ਯਾਰ, ਕਰੋ ਚੈੱਕ। ਇਹ ਇੱਥੇ ਐਂ ਜਾਲੀ ਸੀ ਨਾਲ, ਜਾਲੀ ਪੱਟ ਗਈ ਤੇ ਉੱਤੇ ਆਪਣੇ ਆਹ ਗੱਟਾ ਲੱਗਾ ਸੀ, ਐਂ ਕਰਕੇ ਐਂ ਹਨਾ, ਐਂ ਹੁੰਦਾ ਸੀਗਾ। ਪਤਾ ਨਹੀਂ ਕੀ ਬਣਿਆ, ਕੀ ਚੱਕਰ ਬਣਿਆ ਹਨਾ। ਤੇ ਆਪਣੇ ਆਹ ਬੱਚੇ ਨੂੰ, ਇਹਨੂੰ ਲਾਗੇ ਦੇ ਬੱਚੇ ਨੂੰ ਤੇ ਬਿੱਲੀ ਮਾਰ ਗਈ। ਤੇ ਹੁਣ ਇਹਦੇ ਵਾਸਤੇ ਮੈਂ ਇੱਕ ਤਾਂ ਜਾਲੀ ਕੱਢੀ ਆ ਤੇ ਜਾਲੀ ਲਾਉਣੀ ਇੱਥੇ, ਠੀਕ ਆ ਆਪਾਂ। ਤੇ ਤੁਹਾਨੂੰ ਬੱਚਾ ਬਾਹਰ ਕੱਢ ਕੇ ਦਿਖਾਉਣਾ ਵੀ ਧੌਣ ਪੱਟਤੀ ਜਾਂ ਕੀ ਕਰਤਾ ਹਨਾ ਜਾਨਵਰ ਦਾ ਆਪਣੇ ਦਾ, ਤੇ ਵੇਹਣੇ ਹੈਗੇ। ਤੇ ਪਤਾ ਨਹੀਂ ਰਾਤ ਯਾਰ ਬਿੱਲੀ ਆਊ ਕਿਵੇਂ, ਅੱਗੇ ਤਾਂ ਕਦੇ ਆਈ ਨਹੀਂ ਬਿੱਲੀ ਹਨਾ। ਤੇ ਚਲੋ ਵਿੱਚ ਵੜ ਕੇ ਵੇਹਣੇ ਆ ਫਿਰ ਆਪਾਂ, ਤੇ ਬੱਚੇ ਨੂੰ ਕੱਢਦੇ ਆ ਬਾਹਰ ਕਿਵੇਂ ਮਾਰਿਆ ਨਾ। ਇੱਕ ਮਿੰਟ ਰੁਕ ਜਾਓ। ਤੇ ਆਹ ਪਿਆ ਬਾਬੇ, ਵੇਖ ਲਓ, ਤੁਹਾਡੇ ਸਾਹਮਣੇ ਬੱਚਾ ਇਹ, ਠੀਕ ਹੈ, ਖਲਿਆਰ ਚ ਹੀ ਸੁੱਟਤਾ ਜਮਾਂ। ਤੇ ਉਹ ਸਾਹਮਣੇ ਉਹ ਉੱਥੋਂ ਵੇਖ ਲਓ, ਉਹ ਉੱਥੋਂ ਪੱਟਤੀ ਜਾਲੀ, ਜਾਲੀ ਪੱਟਣ ਦੇ ਕਾਰਨ ਫੰਗ ਫੁੰਗ ਲੌਂਕੇ ਪਿਆ ਨਾ, ਤੇ ਮਾਈ ਆ ਵੀ ਮਾਰ ਗਈ, ਠੀਕ ਹੈ। ਬਈ ਯਾਰ ਤੂੰ ਤਾਂ ਨਾ ਮਰੇ, ਤੈਨੂੰ ਮੈਂ ਕਿਹਾ ਗਾ। ਚਲੋ ਬਾਬੇ, ਇੱਕ ਵਾਰੀ ਬੱਚਾ ਚੱਕ ਲਈਏ ਕੇਰਾਂ। ਲਓ ਜੀ, ਬੱਚੇ ਨੂੰ ਬਾਬੇ ਦੇਖੋ, ਸਾਰੀ ਨੂੰ ਪਾੜ ਗਈ ਮਗਰੋਂ, ਐ ਸਾਰਾ ਨਾ ਲੱਤ ਪੱਟ ਕੇ ਲੈ ਗਈ ਬੱਚੇ ਦੀ। ਇੱਕ ਲੱਤ ਨੂੰ ਫੌਹ ਪਾ ਲਿਆ, ਠੀਕ ਹੈ, ਇੱਕ ਲੱਤ ਹੈ ਨਹੀਂ ਗੀ। ਤੇ ਮਗਰੋਂ ਫੌਹ ਐਂ ਖਿੱਚਤੀ, ਵਿੱਚੋਂ ਪਾੜਤਾ ਜਮਾਂ ਯਾਰ। ਬਸ ਨਾ ਵਰਤ ਆਉਂਦੇ ਹੈਗੇ, ਜਮਾਂ ਖਲਿਆਤਾ। ਇੱਕ ਮਿੰਟ ਰੁਕੋ। ਲਓ ਬਾਬੇ, ਇਹਨੂੰ ਹੁਣ ਨੱਪ ਦਈਏ ਆਪਾਂ, ਠੀਕ ਹੈ। ਤੇ ਇੱਥੇ ਬੈਠਾ ਸੀ ਤੇ ਜਾਲੀ ਜੂਲੀ ਬਈ ਪੱਕਾ ਕੰਮ ਕਰ ਦਈਏ ਹੁਣ। ਬਸ ਪੁੱਛੋ ਨਾ, ਆਪਦੇ ਨੇ ਕੰਮ ਪੱਕਾ ਹੀ ਸੀਗਾ। ਤੇ ਇੱਕ ਪੱਲਾ ਪੱਟ ਕੇ ਲਈ ਹੋਇਆ ਜਾਨਵਰ ਦਾ, ਫਿਰ ਇੱਧਰਲਾ ਇਹਦਾ ਪੱਲਾ ਪੱਟਤਾ, ਠੀਕ ਹੈ। ਤੇ ਇੱਧਰੋਂ ਮਗਰੋਂ ਲੱਤ ਪਾੜਤੀ, ਪੱਟ ਕੇ ਬਸ ਸਿੱਟ ਗਈ। ਬਹੁਤ ਆਪਣੀ ਦੂਜੀ ਚੰਗੀ ਜੋੜੀ ਦਾ ਬੱਚਾ ਸੀਗਾ, ਠੀਕ ਹੈ, ਪਰਲੀ ਦਾ। ਬਸ ਬੁਰਾ ਹਾਲ ਹੀ ਕਰ ਗਈ ਜਮਾਂ। ਇਹਨੂੰ ਹੁਣ ਨੱਪ ਦਈਏ। ਲਓ ਜੀ, ਤੇ ਨੱਪ ਦਈਏ ਆਪਣਾ ਜਾਨਵਰ ਹੈ ਨਾ, ਵਿਚਾਰਾ ਭਗਤ। ਲਓ ਜੀ, ਨੱਪ ਦਈਏ ਹੁਣ, ਪਾ ਦਈਏ ਮਿੱਟੀ ਇਹਦੇ ਨਾ। ਚਲੋ, ਬਾਏ ਬਾਏ। ਲਓ ਬਾਬਿਓ, ਤੇ ਆਪਣਾ ਬੱਚਾ ਤਾਂ ਨੱਪ, ਉਹ ਜਿਹੜਾ ਹੋਣਾ ਸੀ ਹੁਣ ਹੋ ਗਿਆ, ਠੀਕ ਹੈ। ਤੇ ਜਿਹੜੇ ਅਗਲੇ ਆਪਣੇ ਜਾਨਵਰ ਆ, ਉਹਨਾਂ ਦੀ ਸੇਫਟੀ ਲਈ ਤੇ ਜਾਲੀ ਜੂਲੀ ਲਾ ਦਈਏ, ਪੱਕਾ ਕੰਮ ਕਰ ਦਈਏ ਦੁਬਾਰੇ। ਤਾਰਾਂ ਪਈਆਂ, ਪਲਾਸ ਪਿਆ, ਸਭ ਕੁਝ ਪਿਆ। ਤੇ ਇੱਥੇ ਲਾ ਦਈਏ ਜਾਲੀ ਤੇ ਇਹਨੂੰ ਬਈ ਹੁਣ ਤਾੜ ਦਈਏ। ਡਰ ਲੱਗਣ ਲੱਗ ਗਿਆ ਭੈਣ ਬਿੱਲੀ ਇਹਨਾਂ ਨੂੰ ਲੈ ਕਿਤੇ। ਬਾਕੀ ਉੱਚੇ ਹੋ ਕੇ ਬਹਿੰਦੇ, ਬਾਕੀ ਚੜ੍ਹਨ ਨੂੰ ਥਾਂ ਹੈਗਾ ਹੀ ਹੈ, ਡਰਾਮਾਂ ਤੋਂ ਬੈੱਡ ਤੇ ਜਿਵੇਂ ਮਰਜ਼ੀ ਚੜ੍ਹ ਸਕਦੀ ਬਿੱਲੀ, ਹੈ ਨਾ। ਚਲੋ ਫਿਰ ਕਰੀਏ ਜੁਗਾੜ ਤੇ ਲਾਈਏ ਫਿੱਟ। ਲਓ ਬਾਬਿਓ, ਤੇ ਲਾਉਣ ਲੱਗ ਗਏ ਹੁਣ ਆਪਾਂ ਜਾਲੀ, ਠੀਕ ਹੈ। ਕੁਛ ਕੁ ਫਿਕਸ ਕਰਤੀ, ਕੁਛ ਕੁ ਕਰਨੀ ਹੈ, ਬਸ ਥੋੜ੍ਹਾ ਕੰਮ ਨਿਬੇੜ ਕੇ ਤੇ ਬਸ ਇਹਨਾਂ ਨੂੰ ਤਾੜ ਦੇ ਅੰਦਰ ਤੇ ਫੇਰ ਚੱਲਦੇ ਆ ਮਨਪ੍ਰੀਤ ਕੋਲੇ ਆਪਾਂ ਨਾ, ਤੇ ਚੱਲ ਕੇ ਉਹਨੂੰ ਦੱਸਦੇ ਵੀ ਆਹ ਚੱਕਰ ਬਣ ਗਿਆ ਨਾ। ਚਲੋ ਫਿਰ ਕਰਾਂ ਕੰਮ ਨਿਬੇੜ ਲਈਏ ਆਪਣਾ। ਲਓ ਜੀ, ਤੇ ਜਾਲੀ ਕਰਤੀ ਕਲੀਅਰ, ਠੀਕ ਹੈ, ਵਧੀਆ ਫਿਕਸ ਕਰਤੀ ਚੰਗੀ ਤਰ੍ਹਾਂ ਨਾਲ। ਹੁਣ ਨਹੀਂ ਬਿੱਲੀ ਦਫਾ ਹੋ ਜਾਂਦਾ ਤੇ ਹੁਣ ਇਹਨੂੰ ਤਾੜ ਦਈਏ ਅੰਦਰ ਆਪਾਂ। ਚਲੋ ਅੰਦਰ, ਚਲੋ, ਚਲੋ ਅੰਦਰ। ਕੁੜੇ, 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 ਕੁੜੇ। ਕੁੜੇ, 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 ਕੁੜੇ। ਕੁੜੇ, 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 ਕੁੜੇ। ਚਲੋ ਬਾਬੇ ਨੂੰ ਅੰਦਰ ਕਰ ਦਈਏ ਪਹਿਲਾਂ। ਲਓ ਮੇਰੇ ਵੀਰੋ, ਤੇ ਸਾਰੇ ਕਬੂਤਰ ਕਰਤੇ ਅੰਦਰ ਆਪਾਂ, ਠੀਕ ਹੈ, ਲਗਭਗ। ਤੇ ਹੁਣ ਵੀ ਆਪਾਂ ਆਹ ਜੋੜੀ ਬਾਬੇ ਦੇਵਾਂਗੇ ਤੇ ਉਹਦੇ ਵੱਟੇ ਆਪਾਂ ਇੱਕ ਕਬੂਤਰੀ ਲਵਾਂਗੇ, ਉਹ ਲੱਠਿਆਂ ਦੇ ਵੱਟੇ, ਠੀਕ ਹੈ। ਤੇ ਕਿਰਾਂ ਉਹਨਾਂ ਨੂੰ ਪਾਣੀ ਪੂਣੀ ਲਿਆ ਕੇ ਠੰਡਾ ਪਾ ਦਈਏ ਤੇ ਕਿਰਾਂ ਬਾਰੀ ਭੇਟ ਚੱਲੀਏ ਤੇ ਫੇਰ ਚੱਲਦੇ ਉਧਰ ਨੂੰ। ਲਓ ਜੀ, ਤੇ ਠੰਡਾ ਪਾਣੀ ਨਾਲ ਤੇ ਪਾ ਲਿਆ ਆਪਾਂ ਤੇ ਧਰ ਦਈਏ, ਨੂੰ ਪੀ ਲੈਣਗੇ ਆਪੇ। ਆ ਜਾਓ, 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 ਆ ਜਾਓ। ਲਓ ਜੀ, ਹੁਣ ਪਾਣੀ ਪੂਣੀ ਪੀ ਕੇ ਹੁਣ ਚੱਲਦੇ ਆਪਾਂ। ਲਓ ਜੀ, ਤੇ ਹੁਣ ਚੱਲ ਪਏ ਆਪਾਂ ਮਨਪ੍ਰੀਤ ਕੋਲੇ, ਹਨਾ। ਤੇ ਵੇਹਣੇ ਚੱਲ ਕੇ ਕੋਈ ਦੱਸਦੇ ਚੱਲ ਕੇ ਨੂੰ ਯਾਰ ਚੱਕਰ ਬਣ ਗਿਆ ਮਨਪ੍ਰੀਤ ਯਾਰ, ਆਪਣੇ ਬਿੱਲੀ ਖਾ ਗਈ, ਹਨਾ। ਹੋਇਆ ਮਾੜਾ ਹੀ ਵੈਸੇ ਤਾਂ, ਹੋਣਾ ਚਾਹੀਦਾ ਨਹੀਂ ਸੀ। ਚਲੋ ਕਰਾਂ ਚੱਲਦੇ ਆਂ ਤੇ ਫੇਰ ਵੇਹਣੇ ਆਂ ਵੀ ਕੰਮ ਧੰਦਾ ਕੀ, ਤੁਹਾਨੂੰ ਦਿਖਾਉਣੇ ਆ ਕੋਈ ਗੱਲਬਾਤ ਹੋਰ। ਲਓ ਬਾਬਿਓ, ਤੇ ਆ ਗਏ ਮਨਪ੍ਰੀਤ ਕੋਲੇ ਤੇ ਕਬੂਤਰ ਕਬਾਤਰ ਸਾਰੇ ਬਹਿ ਗਏ ਸੀਗੇ, ਠੀਕ ਹੈ। ਕੁਛ ਲੁਹਾ ਤੇ ਆ ਕੇ ਮੈਂ, ਕੁਛ ਲਾਈ ਪਿਆ ਸੀ ਪਹਿਲਾਂ, ਹਨਾ, ਤੇ ਪੰਜ ਸੱਤ ਬੁਹਾ ਤੇ ਸੀਗੇ, ਦੋ ਕੁ ਬਾਹਰ ਆ ਜੇ, ਗੁਲਾਬੀ ਟੂਸਿਆਂ ਵਾਲਾ ਤੇ ਗੁਲਾਬੀ ਬਗਲ ਵਾਲੀ, ਠੀਕ ਆ। ਤੇ ਬਾਕੀ ਬਦਾਮ ਬਦੂਮ ਪਾਉਣੇ ਇਹਨਾਂ ਨੂੰ ਆਪਾਂ, ਕੁਛ ਛਿੱਲੀ ਜਾਂਦੇ ਬਦਾਮ, ਕੁਛ ਬਦਾਮ ਕਾਪੀ ਕੂਪੀ ਦੇ ਕੰਮ ਕਰੀ ਜਾਂਦੇ ਹੈਗੇ, ਠੀਕ ਹੈ। ਆਹ ਲੈ ਪਰਚੀਆਂ ਨਵੀਆਂ ਅੱਜ, ਠੀਕ ਹੈ, ਕਬੂਤਰ ਨਵੇਂ ਨਵੇਂ ਕੱਢਣੇ ਜਿਵੇਂ, ਹਨਾ, ਤੇ ਕੱਟ ਕੱਟ ਕੇ ਲਾਈ ਜਾਂਦਾ ਮੈਂ, ਤੇ ਉਹ ਦੁਕਾਨ ਤੇ ਗਿਆ ਕਰਾਂ ਜੇ।
ਕੋਈ ਨਹੀਂ, ਕਰਦੇ ਹੁਣ ਸ਼ੇਅਰ ਆਪਾਂ ਗੱਲਾਂ ਬਾਤਾਂ ਹੋਰ, ਤੇ ਜੇ ਕੋਈ ਗੱਲਬਾਤ ਹੋਈ ਤਾਂ ਕਰਾਂਗੇ, ਨਹੀਂ ਬਸ ਫਿਰ ਆਈਂ ਵੀਡੀਓ ਦੀ ਐਂਡਿੰਗ ਕਰ ਦਿਆਂਗੇ। ਲਓ ਬਾਬਿਓ, ਤੇ ਆ ਗਏ ਘਰੇ ਹੁਣ। ਵੀਡੀਓ ਉਦੋਂ ਬਾਅਦ ਚ ਹੁਣ ਕਰੀ ਕੰਟੀਨਿਊ, ਠੀਕ ਆ। ਤੇ ਕੋਈ ਓਡੀ ਖਾਸ ਗੱਲਬਾਤ ਹੈ ਨਹੀਂ, ਫਿਰ ਉਦੋਂ ਘਰੇ ਵੀ ਆ ਗਏ ਮੈਂ, ਘਰੇ ਆ ਕੇ ਨਹਾ ਨੂਹ ਕੇ ਫਿਰ ਰੋਟੀ ਪਾਣੀ ਖਾ ਕੇ ਜਾ ਵੜਿਆ ਸੀਗਾ। ਤੇ ਹੁਣ ਕਬੂਤਰ ਵੇਖ ਲਈਏ ਆਪਣੇ, ਇਹ ਚਿੱਕੜ ਜਿਹੇ ਨਾਲ ਕਿਵੇਂ ਹੋਏ ਪਏ ਹੁੰਦੇ ਤੇ। ਇਹ ਮਤਲਬ ਫਾਦਰ ਸਾਹਿਬ ਦੇ ਕੰਮ ਮੇਰੇ ਦੇ। ਥੱਲੇ ਦੇ ਚਿੱਕੜ ਹੀ ਚਿੱਕੜ ਕਰਤਾ। ਆਹ ਦਿਨ ਨਵਾ ਗਿਆ ਮੈਨੂੰ ਲੱਗਦਾ। ਕਬੂਤਰ ਪੂਰੇ ਆ, 1, 2, 3, 4, 5, 6, 7, 8, 9, 10 ਤੇ 11, ਠੀਕ ਹੈ। ਕਬੂਤਰ ਪੂਰੇ ਬਾਬੂ, ਦਾਣੇ ਪਾਣੀ ਪਾਏ ਪਏ ਆ। ਓਕੇ ਰਿਪੋਰਟ। ਚਲੋ ਵੀਡੀਓ ਦੀ ਕਰਦੇ ਨੇ ਐਂਡਿੰਗ ਆਪਾਂ। ਤੇ ਬਾਕੀ ਹੁਣ ਤੋਂ ਵੀ ਧਿਆਨ ਰੱਖਾਂਗੇ, ਅੱਗੇ ਬਿੱਲੀ ਇੱਕ ਵਿਚਾਰੇ ਨੂੰ ਮਾਰ ਗਈ ਹਨਾ, ਇੱਕ ਜਾਨਵਰ ਨੂੰ ਆਪਣੇ ਨੂੰ, ਤੇ ਉਹ ਕੰਮ ਗਲਤ ਹੋ ਗਿਆ ਥੋੜ੍ਹਾ ਜਿਹਾ। ਤੇ ਹੁਣ ਨਹੀਂ ਮੇਰੇ ਹਿਸਾਬ ਨਾਲ 100% ਮਾਰਦੀ। ਤੇ ਹੁਣ ਵਧੀਆ ਕੰਮ ਕਰਿਆਗਾ। ਬਾਕੀ ਤੁਹਾਨੂੰ ਵਿਖਾਇਆ ਹੀ ਸਾਰੇ ਵੀਡੀਓ ਵੇਖੇ ਤੁਸੀਂ ਨਾ, ਇਹ ਆਪਦੇ ਨੇ ਕੰਮ ਵਧੀਆ ਕਰਿਆ ਸੀ ਨਾ। ਇਹ ਇੱਥੋਂ ਕੱਢ ਕੇ ਲੈ ਗਈ ਅੱਗੇ ਇਸ ਥਾਂ ਤੋਂ। ਹੁਣ ਜਾਲੀ ਲੱਗ ਗਈ ਇਸ ਥਾਂ ਤੇ ਜਿੱਥੇ ਜਾਨਵਰ ਪੈਂਦੇ ਆ, ਪੂਰੀ ਐਂ ਮੁਸਤਕਿਲ ਕੰਮ ਕਰਤਾ, ਪੂਰੀ ਟਾਈਟ ਕਰਤੀ ਸਮਾਰ ਕੇ, ਵਧੀਆ ਓਕੇ ਰਿਪੋਰਟ ਕਰਤੀ ਆ। ਤੇ ਬਾਕੀ ਇੱਥੇ ਗੱਟਾ ਜਿਹਾ ਰੱਖ ਦਿੰਦੇ ਤੇ ਇੱਥੇ ਲਾ ਨੂੰ ਐਸੇ ਕਰਕੇ। ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਬਾਕੀ ਆਪਣੀ ਵੀਡੀਓ ਆਪਣੇ ਕੋਲ ਬਾਜੀਆਂ ਜ਼ਿਆਦਾ ਬਣਦੀਆਂ, ਉਹ ਕਾਰਨ ਆਹ ਹੈਗਾ ਨਹੀਂ ਬਣਦਾ, ਕਿਉਂਕਿ ਆਪਣੇ ਨੂੰ ਕਬੂਤਰ ਉੱਡਣ ਵਾਲੇ ਘਰੇ ਹੈ ਨਹੀਂਗੇ ਹੈਂ। ਤੇ ਉੱਥੇ ਫਿਰ ਮਨਪ੍ਰੀਤ ਕੋਲੇ ਹੁੰਦੇ ਆਪਾਂ 24 ਘੰਟੇ, ਤੇ ਫਿਰ ਇੱਕ ਥਾਂ ਵੀਡੀਓ ਇੱਕ ਹੀ ਬਣੂਗੀ, ਦੋ ਦੋ ਬਣਦੀਆਂ ਨਹੀਂ ਹਨਾ, ਤੇ ਇਹ ਕਾਰਨ ਹੋ ਜਾਂਦਾ। ਤੇ ਬਾਕੀ ਚਲੋ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਲਵ you, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।